ਆਮ ਅਧਿਅਤੀ ਦੇ ਸਬੰਧ ਵਿੱਚ ਲਿਖੇ ਕਮ ਇੱਕ ਸਪੈਸ਼ਲ ਆਪਰੇਸ਼ਨ ਕੀਤਾ ਸਾਡੇ ਵੱਲੋਂ ਮਾਨਵੀ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਇੱਕ ਸਪੈਸ਼ਲ ਆਪਰੇਸ਼ਨ ਚਲਾਇਆ ਗਿਆ ਸੀ ਜਿਸ ਵਿੱਚ ਖਾਸ ਤੌਰ ਤੇ ਲੋਟਰੀ ਦਰਗਾਟਾ ਇੰਮੋਰਲ ਟ੍ਰੈਫਿੰਗ ਦਾ ਧੰਦਾ ਇਸ ਤੋਂ ਬਾਅਦ ਹੋਟਲਾਂ ਦੇ ਵਿੱਚ ਜੋ ਸਪਾ ਸੈਂਟਰ ਇਹਨਾਂ ਨੂੰ ਚੱਲਦੇ ਨੇ ਉਹਨਾਂ ਦੇ ਖਿਲਾਫ ਇੱਕ ਕਾਰਵਾਈ ਕੀਤੀ ਗਈ ਸੀ ਜਿਸ ਦੇ ਤਹਿਤ ਥਾਣਾ ਜੁੱਧਾ ਦੇ ਐਸਐਚਓ ਵੱਲੋਂ ਇੱਕ ਬੜਾ ਹੀ ਸ਼ਰੰਗ ਜੋ ਕਰਨਾ ਨਿਕਲਿਆ ਲੋ ਜਦੋਂ ਇਹ ਟੈਕ ਇਨਫੋਰਮੇਸ਼ਨ ਮਿਲੀ ਸੀ ਕਿ ਇਹ ਹਨ ਅੰਦਰ ਸਿੰਘ ਪੁੱਤਰ ਰਣਜੀਤ ਸਿੰਘ ਜੋ ਕਿ ਗੁਜਰਵਾਲਾ ਰਹਿਣ ਵਾਲਾ ਹੈ ਇਹ ਹੀ ਪੂਰੇ ਪਾਲੇ ਲੋਕਾਂ ਦੀ ਮਿਹਨਤ ਦੀ ਕਮਾਈ ਨੂੰ ਉਹਨਾਂ ਨੂੰ ਬਰਾਮਦ ਦੇ ਕੇ ਕੀ ਮੈਂ ਤੁਹਾਡੇ 20 ਰੁਪਏ ਦੇ 400 ਰੁਪਏ ਬਣਾ ਕੇ ਦੇਵਾਂਗਾ ਜਿਸ ਦੇ ਤਹਿਤ ਇਹ ਲੋਕਾਂ ਤੋਂ ਪੈਸਾ ਇਕੱਠਾ ਕਰਕੇ ਉਹਨਾਂ ਦਾ ਡੰਡੀ ਵੀ ਕਰ ਰਿਆ ਸੀ ਤੇ ਨਾਲ ਇਹ ਆਪਣੇ ਘਰ ਦੇ ਵਿੱਚ ਛਲਿਆ ਡੇਟਸ ਕਿ ਦਾ ਕੰਮ ਚਲਾ ਰਿਹਾ ਸੀ ਜਦੋਂ ਅਸੀਂ ਇਸ ਇਨਫੋਰਮੇਸ਼ਨ ਦੇ ਤਹਿਤ ਇਹ ਘਰ ਦੇ ਵਿੱਚ ਸੇਕ ਕੀਤੀ ਤਾਂ ਸਾਨੂੰ ਇਸ ਦੇ ਘਰੋਂ 750540 ਰੁਪਏ ਬਰਾਮਦ ਹੋਏ ਹਨ ਜੋ ਕਿ ਧੜੀ ਛੱਡੇ ਜਾਨ ਇਸ ਰੋਲ ਅਵੇਸਤੇ ਰਜਿਸਟਰ ਮਿਲਿਆ ਉਹ ਜਿਸ ਦੇ ਵਿੱਚ ਇਸਨੇ ਪੂਰੇ ਪਿੰਡ ਦੇ ਅਗਲ-ਬਗ ਲੋਕਾਂ ਨੇ ਇੱਕ ਐਮਰੈਸਟ ਕੀ ਹੋਈ ਸੀ ਕਿ ਇਸ ਕੋਲੋਂ ਕਿੰਨਾ ਪੈਸਾ ਲਾਇਆ ਕਿੰਨੇ ਨੰਬਰ ਦੇ ਐਂਟਰੀ ਕੀ ਪਈ ਹੈ ਜਿਸ ਤਰੀਕੇ ਨਾਲ ਵੀ ਧੰਦਾ ਕੰਮ ਕਰਦਾ ਉਸ ਦੀ ਸਾਰੀ ਕਦੀ ਸੀ ਸੋ ਇਹ ਰਜਿਸਟਰ ਤੇ ਅਸੀਂ ਇਸ ਕੋਲੋਂ ਇਹ ਕਾਇਮ ਬਰਾਮਦ ਕਰਕੇ ਇਸ ਦੇ ਖਿਲਾਫ ਅਧੀਨ ਤੌਰ 'ਤੇ ਸੈਕਸ਼ਨ 3 ਸੈਕਸ਼ਨ 13 ਹੀ ਗੈਨ ਜੀ ਨੇ ਸੈਕਸ਼ਨ 318 4 ਬੀ ਐਨ ਐਸ ਜੋ ਕਿ 420 ਆਈ ਪੀ ਸੀ ਹੈ ਉਸ ਦੇ ਤਹਿਤ ਇੱਕ ਇਨਫਾਰਮਲ ਰਿਪੋਰਟ ਵੀ ਕਰਦਾ ਜਦੋਂ ਇਸ ਦੀ ਕਾਨੂੰਨੀ ਸਪਸ਼ਟ ਕੀਤੀ ਤਾਂ ਇਹ ਪੁਰੀ ਦੇ ਸਾਹਮਣੇ ਆਇਆ ਕਿ ਇਹ ਬਹੁਤ ਹੀ ਵੱਡੇ ਲੈਵਲ ਤੇ ਇੱਕ ਐਪਲੀਕੇਸ਼ਨ ਹੈ ਵੈਬਸਾਈਟ ਹੈ satta king.com ਜਿਸ ਤੋਂ ਇਹ ਇਹ ਸਾਰਾ ਸੱਟਾ ਖੇਡਦਾ ਸੀ ਜੋ ਕਿ ਬੜੇ ਵੱਡੇ ਲੈਵਲ ਤੇ ਇੱਕ ਨੈਟਵਰਕ ਵੀ ਚੱਲ ਰਹੀ ਹੈ ਇਸ ਤੇ ਅਸੀਂ ਡੀਟੇਲ ਸਾਰੀ ਇਨਵੈਸਟੀਗੇਸ਼ਨ ਵਿੱਚ ਲੈ ਕੇ ਆ ਰਹੇ ਹਾਂ ਕਿ ਇਸ ਤਰੀਕੇ ਨਾਲ ਅਲੱਗ-ਅਲੱਗ ਨੰਬਰਾਂ ਨੇ ਕਿਵੇਂ ਨੱਬਾ ਸੀਗਾ ਕਿ ਲੋਕਾਂ ਨੂੰ ਠੱਗਦਾ ਵੀ ਸੀ ਸੋ ਇਸ ਸਟ੍ਰਕਚਰ ਦੇ ਵਿੱਚ ਹੋਰ ਵੀ ਕਈ ਲੋਕਾਂ ਦਾ ਰੂਪ ਸਾਹਮਣੇ ਆ ਸਕਦਾ ਇਸ ਤਰੀਕੇ ਨਾਲ ਵੈਬਸਾਈਟ ਦੀ ਖਾਂਬੀਨ ਕੀਤੀ ਜਿਹੜੀ ਕਿਸ ਤਰੀਕੇ ਨਾਲ ਉਹ ਚੱਲ ਰਹੀ ਹੈ ਇਸ ਨੂੰ ਡੈਪਥ ਦੇ ਵਿੱਚ ਇਨਵੈਸਟੀਗੇਸ਼ਨ ਕਰਕੇ ਆਵਾਂਗੇ ਤਾਂ ਕਿ ਜੋ ਇਹ ਸਾਰਾ ਨੈਟਵਰਕ ਜਿਸ ਨੂੰ ਅਸੀਂ ਰਿਸੈਪਟਰ ਦੇ ਵਿੱਚ ਕਾਬੂ ਕਰ ਸਕੀਏ ਤਾਂ ਕਿ ਜੋ ਔਰੇ ਭਲੇ ਲੋਕਾਂ ਦੀ ਮਿਹਨਤ ਹੀ ਕਮਾਈ ਹੈ ਉਹ ਇਦਾਂ ਜਾਇਆ ਨਾ ਜਾਵੇ ਤੇ ਜੋ ਆਪਣੀ ਸੁਸਾਇਟੀ ਦੇ ਵਿੱਚ ਚਲ ਰਿਹਾ ਉਹ ਬਣਿਆ ਰਹੇ ਸੋ ਇਸ ਲਈ ਸਾਰੇ ਲੋਕਾਂ ਨੂੰ ਦੁਬਾਰਾ ਕਰਨਗੇ ਆਪਣੀ ਮਿਹਨਤ ਦੇ ਨਾਲ ਆਪਣਾ ਪੈਸਾ ਦੀ ਕਮਾਈ ਕਰੋ ਅਗਰ ਤੁਸੀਂ ਇਹ ਜਿਹੜੀ ਇਹਦੇ ਕਲੈਕਟੀਵਿਟੀਜ਼ ਦੇ ਵਿੱਚ ਪੈਨੇ ਹੋ ਜਿਸ ਨਾਲ ਤੁਹਾਡੇ ਦੀ ਪਰਚਲ ਹੋਊਗਾ ਤੇ ਜੋ ਆਮ ਲੋਕਾਂ ਦੀ ਜੀ ਖੇਡਪਾਰੀ ਕਰ ਰਹੇ ਉਹਨਾਂ ਨੂੰ ਵੀ ਸਾਥ ਤੋਂ ਉਹਨਾਂ ਦੀ ਸਾਡੇ ਕੋਲ ਚਾੜ੍ਹ ਦੇ ਜਾਈਏ